ਗਰਮਾ ਗਰਮ ਪ੍ਰਸ਼ਾਦਾ, ਗਰਮ ਗਰਮ ਰੋਟੀ। ਹੈਂ? ਇਹਦਾ ਹੁਣ ਇਹਨਾਂ ਦੀ ਆਪਾਂ ਕੀ ਕਰ
ਬੋਲ ਬੋਲਦੇ ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬੋਲਦੇ ਬਾਗੀ ਬੋਲਣ ਮੋਰ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਹਾਂ, ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ
ਵੀਰੇ, ਗੱਡੀ ਚੌਂਕ ਦੀਆਂ ਖੜੀ ਕਰੋ ਵੀਰੇ, ਗੱਡੀ ਚੌਂਕ ਦੀਆਂ ਖੜੀ ਕਰ ਵੀਰੇ। ਚੌਂਕ ਗੱਡੀ ਚੌਂਕ ਦੀਆਂ ਖੜੀ ਕਰ ਵੀਰੇ। 47 ਮੁੰਡਾ ਚੌਂਕ ਦੀਆਂ ਖੜੀ ਕਰ ਗੱਡੀ ਮੇਰੇ ਵੀਰ, ਅੱਗੇ ਲੈ ਲਾ। ਉਹ ਮੋਟਰਸਾਈਕਲ ਸਾਈਡ ਤੇ ਕਰ ਲਓ, ਮੋਟਰਸਾਈਕਲ ਮੇਰੇ ਵੀਰ, ਮੋਟਰਸਾਈਕਲ ਸਾਈਡ ਤੇ ਕਰ ਲਓ। ਚੌਂਕ ਦੀਆਂ ਖੜੇ ਕਰੋ ਮੇਰੇ ਵੀਰ। ਹੈਲੋ, ਉਹ ਵੀਰੇ, ਸਕੂਟਰ ਬਹੁਤ ਸਕੂਟਰ ਬੈਠੇ ਨਾ ਮੇਰਾ ਵੀਰ। ਅੱਜ ਸਕੂਟਰ ਚੌਂਕ ਦੇ ਟਾਇਰ ਲਾ ਉਹਦੇ ਚੌਂਕ ਦੇ ਵਿੱਚ ਜਾ ਕੇ। ਬੰਦ, ਬੰਦ, ਬੰਦ। ਲੈ ਲਓ, ਲੈ ਲਓ, ਬਤਾ ਲੈ, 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 ਬੈਠੀਆਂ, ਬੈਠੀਆਂ, ਬੈਠੀਆਂ ਲੋ। ਜਿਹੜਾ ਬੰਦ ਕੋਈ ਨਾ। ਬਸ ਸ਼ਾਂਤੀ, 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 ਸਭ ਨੂੰ ਮਿਲੂਗਾ, ਸਭ ਨੂੰ ਮਿਲੂਗਾ। ਲੈਣ ਦੇ ਵੀਰੇ, ਉਹ ਵੀਰੇ, ਗੱਡੀ ਅੱਗੇ ਕਰ ਲਾ ਵੀਰੇ, 45 ਗੱਡੀ ਅੱਗੇ ਕਰ, 45।
ਓਏ ਲਾਈਨ ਚ, ਲਾਈਨ ਚ।
ਧੰਨ ਧੰਨ ਬਾਬਾ ਨੰਦ ਸਿੰਘ ਦੀ ਬਰਸੀ, 81 ਬਰਸੀ ਜਾਗਰਤ। ਅਖਬਾਰ ਲੋਟੇ ਦੀ ਸੰਗਤਾਂ ਵੱਲੋਂ ਸੌ ਤੇ ਖਿਚੜੀ ਦਾ ਲੰਗਰ।
ਜਾਇਆ ਜਾਂਦਾ ਹੈ। ਸਾਰੀ ਪ੍ਰਸਾਦ ਦਾ ਲੰਗਰ ਚਲਾਇਆ ਜਾਂਦਾ ਹੈ। ਵਾਹਿਗੁਰੂ, ਹੌਲੀ, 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 ਵਾਹਿਗੁਰੂ, ਹੌਲੀ, ਆਰਾਮ ਨਾਲ, ਆਰਾਮ ਨਾਲ, ਵਾਹਿਗੁਰੂ, ਲੈਣ ਬਣਾਓ, ਲੈਣ, ਲੈਣ, ਵਾਹਿਗੁਰੂ, ਲੈਣ। ਬਸ ਆ, ਲੈਣ, ਤੇਰਾ ਵੀ, ਤੇਰਾ ਵੀ, ਤੇਰਾ ਵੀ, ਤੇਰਾ ਵੀ। ਹਾਂ, ਲੈ ਪੁੱਤ, ਲੈ, ਲੈ। ਚਲੋ ਵਾਹਿਗੁਰੂ, ਚਲੋ, ਚਲੋ, ਚਲੋ ਵਾਹਿਗੁਰੂ। ਮਾਰਾ ਤੇਰਾ ਉੱਤੇ ਸਾਰੇ ਕੱਪੜਾ ਖਿੱਚਣ ਗਿਆ ਹੋਇਆ। ਘਰੇ ਬੇਬੇ ਨਾਲ ਵੀ ਲੈ ਲਓ ਫਿਰ। ਲਾਈਨ ਚ, ਲਾਈਨ ਚ, ਲਾਈਨ ਚ, ਲਾਈਨ ਚ, ਕੋਈ ਭਾਈ ਬੰਦੀ ਲਾਈਨ ਚ। ਵਾਹਿਗੁਰੂ, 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 ਵਾਹਿਗੁਰੂ।
ਟਾਈਮ ਨਾਲ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਜਗਦੇਵ ਸਿੰਘ ਹੈ।
ਵੀਰ ਜੀ, ਜਿਹੜੀ ਅੱਜ ਬਰਸੀ ਦੇ ਸੰਬੰਧੀ ਕੋਈ, ਇਹਦੇ ਸੰਬੰਧੀ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਸਾਡੇ ਸਮੂਹ ਅਗਵਾੜ ਲੋਪੋ ਜਗਰਾਉਂ ਦੀਆਂ ਸਮੂਹ ਸੰਗਤਾਂ ਵੱਲੋਂ, NRI ਵੀਰਾਂ ਵੱਲੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ 81ਵੀਂ ਬਰਸੀ ਦੇ ਸੰਬੰਧ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਹੈ, ਜਲ ਪਾਣੀ ਦੀ ਸੇਵਾ ਚੱਲ ਰਹੀ ਹੈ, ਗੱਡੀਆਂ ਦੀ ਫ੍ਰੀ ਸੇਵਾ ਚੱਲ ਰਹੀ ਹੈ। ਅਗਵਾੜ ਲੋਪੋ ਤੋਂ ਨਾਨਕਸਰ ਤੱਕ ਸਮੂਹ ਨਗਰ ਵਾਸੀਆਂ ਨੇ ਬਹੁਤ ਹੁੰਮ ਹੁਮਾ ਕੇ ਬਾਬਾ ਨੰਦ ਸਿੰਘ ਦੀ ਬਰਸੀ ਨੂੰ ਮਨਾ ਰਹੇ ਹਾਂ।
ਸਰ, ਇਹ ਕਿੰਨਵੀਂ ਬਰਸੀ ਹੈ ਜੀ?
ਇਹ 81ਵੀਂ ਬਰਸੀ ਹੈ ਜੀ।
ਤੇ ਸਰ, ਹਰੇਕ ਸਾਲ ਬਰਸੀ ਮਨਾਈ ਜਾਂਦੀ ਆ?
ਹਾਂਜੀ, ਹਰੇਕ ਸਾਲ ਬਰਸੀ ਮਨਾਈ ਹੈ। ਹਰੇਕ ਇੱਕ ਦੀ ਪਹਿਲੀ ਵੀ ਲੰਗਰ ਲਾਇਆ, ਜਲ ਪਾਣੀ ਦੀ ਸੇਵਾ ਹਰੇਕ ਸਾਲ ਕੀਤੀ ਜਾਂਦੀ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੋਈ ਹੋਰ ਬੋਲੂਗਾ? ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਂ ਆਪਣਾ? ਵੀਰ ਜੀ, ਕੀ ਨਾਂ ਆਪਣਾ?
ਤੀਂਦਰ ਸਿੰਘ ਟੂਰ।
ਵੀਰ ਜੀ, ਜਿਹੜੀ ਇਹ ਬਾਬਾ ਨੰਦ ਸਿੰਘ ਦੀ ਬਰਸੀ ਹੈ, ਇਹਦੇ ਸੰਬੰਧੀ ਕੋਈ ਜਾਣਕਾਰੀ ਦਿਓ ਜੀ।
ਬਾਬਾ ਨੰਦ ਸਿੰਘ, ਬਾਬਾ ਈਸਰ ਸਿੰਘ ਜੀ, ਬਾਬਾ ਨੰਦ ਸਿੰਘ ਜੀ ਦੀ 81ਵੀਂ ਬਰਸੀ ਮਨਾਈ ਰਹੀ ਯਾਦ ਮਨਾਈ ਜਾ ਰਹੀ ਆ। ਉਹਨਾਂ ਦੀ ਯਾਦ ਵਿੱਚ ਸਮੂਹ ਨਗਰ ਨਿਵਾਸੀ NRI ਵੀਰਾਂ ਦੇ ਸਹਿਯੋਗ ਦੇ ਨਾਲ ਲੰਗਰ ਦੀ ਸੇਵਾ ਤੇ ਠੰਡੇ ਮਿੱਠੇ ਜਲ ਦੀ, ਨਿੰਬੂ ਪਾਣੀ ਦੀ ਛਬੀਲ ਚੱਲ ਰਹੀ ਆ ਤੇ ਗੱਡੀਆਂ ਦੀ ਸੇਵਾ ਚੱਲ ਰਹੀ ਆ ਫ੍ਰੀ ਚ।
ਤੇ ਵੀਰ ਜੀ, ਇਹ ਹਰੇਕ ਸਾਲ ਮਨਾਈ ਜਾਂਦੀ ਆ?
ਹਾਂਜੀ, ਬਰਸੀ ਬਾਬਾ ਨੰਦ ਸਿੰਘ ਜੀ ਦੀ ਹਰੇਕ ਸਾਲ ਮਨਾਈ ਜਾਂਦੀ ਆ। ਲੰਗਰ ਦੀ ਸੇਵਾ ਪਹਿਲੀ ਵਾਰ ਚਲਾਈ ਆ, ਜਲ ਦੀ ਸੇਵਾ ਹਰੇਕ ਸਾਲ ਚੱਲ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।